ਪਿਛਲੇ ਦਿਨਾਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਹੁਣ ਪੂਰੀ ਤਰ੍ਹਾਂ ਨਾਲ ਮੁਸਤੈਦ ਹੋ ਚੁੱਕਿਆ ਹੈ ਤੇ ਪਵਿੱਤਰ ਸਥਾਨ ਦੇ ਚਾਰੇ ਪਾਸੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਨੁਸਾਰ ਉਹਨਾਂ ਦੇ ਅਧਿਕਾਰਤ ਈਮੇਲ ਐਡਰੈਸ ਉੱਤੇ ਚੌਦਾਂ ਜੁਲਾਈ ਨੂੰ ਸਵੇਰੇ ਸੱਤ ਵਜੇ ਇੱਕ ਈਮੇਲ ਮਿਲਿਆ ਸੀ। ਇਸ ਤੋਂ ਬਾਅਦ ਪੰਦਰਾਂ ਜੁਲਾਈ ਨੂੰ ਸਵੇਰੇ ਤਿੰਨ ਵਜੇ ਦੁਬਾਰਾ ਉਹੀ ਈਮੇਲ ਭੇਜੀ ਗਈ। ਈਮੇਲ ਭੇਜਣ ਵਾਲੇ ਨੇ ਸਿੱਧੇ ਤੌਰ ਉੱਤੇ ਧਮਕੀ ਨਹੀਂ ਦਿੱਤੀ, ਸਗੋਂ ਕਿਸੇ ਹੋਰ ਦੀ ਅਜਿਹੀ ਮਨਸ਼ਾ ਬਾਰੇ SGPC ਨੂੰ ਅਲਰਟ ਕੀਤਾ ਹੈ, ਜਿਸ ਤੋਂ ਲੱਗਦਾ ਹੈ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਕਿਸੇ ਅਣਸੁਖਾਵੀਂ ਘਟਨਾ ਬਾਰੇ ਚਿੰਤਤ ਨੇ। ਲੇਕਿਨ ਇਸ ਧਮਕੀ ਤੋਂ ਬਾਅਦ ਵੀ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੰਗਤਾਂ ਦੀ ਆਮਦ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਦੇਖਣ ਨੂੰ ਨਹੀਂ ਮਿਲ ਰਹੀ। ਸੰਗਤਾਂ ਜੋਸ਼ੋ ਖਰੋਸ਼ ਦੇ ਨਾਲ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀਆਂ ਅਰਦਾਸਾਂ ਕਰ ਰਹੀਆਂ ਨੇ। ਉੱਥੇ ਹੀ ਸੇਵਾਦਾਰ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਲੋਕਾਂ ਦੀ ਆਮਦ ਵਿੱਚ ਕੋਈ ਵੀ ਕਮੀ ਨਹੀਂ ਹੈ, ਲੋਕ ਉਸੇ ਤਰ੍ਹਾਂ ਨਾਲ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਅਜਿਹੀਆਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਅਫਵਾਹਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ।
ਸੋ ਅਸੀਂ ਤੇ ਰੋਜ਼ਾਨਾ ਜਿਹੜੇ ਆ ਸੰਗਤਾਂ ਨਾਲ ਵੀ ਮੇਲ ਰੱਖੀਦਾ, ਨਤਮਸਤਕ ਹੁੰਦੇ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ੁਕਰਾਨਾ ਕਰ ਰੋਜ਼ ਆਈਦਾ ਵਾ। ਇਹੋ ਜਿਹੀਆਂ ਅਫਵਾਹਾਂ ਤੇ ਸੰਗਤਾਂ ਦੇ ਵਿੱਚ ਤੇ ਕੋਈ ਅਸਰ ਨਹੀਂ ਮਿਲ ਰਿਹਾ। ਸੰਗਤਾਂ ਸਗੋਂ ਵੱਧ ਚੜ੍ਹ ਕੇ ਇੱਥੇ ਦਰਸ਼ਨ ਕਰਨ ਆ ਰਹੀਆਂ ਵਾ ਤੇ ਇਹੋ ਜਿਹੀਆਂ ਅਫਵਾਹਾਂ ਤੋਂ ਮੈਂ ਸੰਗਤਾਂ ਨੂੰ ਕਹੂੰਗਾ ਕਿ ਕੋਈ ਅਸਰ ਨਾ ਕਰੋ ਇਹਨਾਂ ਤੇ, ਨਾ ਇਹਨਾਂ ਨੂੰ ਸੁਣੋ, ਕਿਉਂਕਿ ਇਹ ਸਿਰਫ ਤੇ ਸਿਰਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਇੱਥੋਂ ਦੀ ਸੱਚੇ ਪਾਤਸ਼ਾਹ ਦੀ ਜਿਹੜੀ ਆ ਉਹ ਆਮਦ ਨੂੰ ਵੇਖ ਕੇ, ਇੱਥੇ ਵੱਧ ਸੰਗਤਾਂ ਨੂੰ ਵੇਖ ਕੇ, ਜਿੱਥੇ ਚੌਵੀ ਘੰਟੇ ਲੰਗਰ ਚੱਲ ਰਹੇ ਆ, ਲੱਖਾਂ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਦਰਸ਼ਨ ਕਰ ਆ ਰਹੇ- ਆ ਰਹੇ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਧਿਆਨ ਜਿਹੜਾ ਵਾ ਇਸ ਪਾਸੇ ਲਾਉਣ ਵਾਸਤੇ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ। ਸੋ ਮੈਂ ਉੱਥੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰੂੰਗਾ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰੂੰਗਾ ਕਿ ਇਹੋ ਜਿਹੀਆਂ ਅਫਵਾਹਾਂ ਦੇ ਤੋਂ ਬੈਕਗ੍ਰਾਉਂਡ ਜਾ ਕੇ ਇਹਨਾਂ ਦਾ ਪਤਾ ਲਾਉਣਾ ਚਾਹੀਦਾ, ਕਿਹੜੇ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਰਹੇ ਆ। ਔਰ ਮੈਂ ਨਹੀਂ ਸਮਝਦਾ ਕਿ ਮਨੁੱਖਤਾ ਦਾ ਜਿਹੜਾ ਇਹ ਕੇਂਦਰ ਹੋਵੇ, ਜਿੱਥੇ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ, ਜਿੱਥੋਂ ਇਹ ਉਪਦੇਸ਼ ਆਪਾਂ ਨੂੰ ਮਿਲਦਾ ਹੋਵੇ ਕਿ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਕੇ ਇਹਨੂੰ ਜਿਹੜਾ ਤਾਰਪੂਰਨ ਕੀਤਾ ਜਾਵੇ। ਸੋ ਸਰਕਾਰ ਨੂੰ ਬੇਨਤੀ ਆ ਕਿ ਇਹੋ ਜਿਹੀਆਂ ਅਫਵਾਹਾਂ ਦੇ ਬੈਕਗ੍ਰਾਉਂਡ ਤੇ ਜਾ ਕੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ।
ਜਿਹੜੀ ਈਮੇਲ ਆਈ ਉਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਕਿੱਥੋਂ?
ਬਿਲਕੁਲ ਇਹਦੀ ਜਾਂਚ ਹੋਣੀ ਚਾਹੀਦੀ ਆ, ਇਹਦੇ ਅਹ, ਪਿਛੋਕੜੇ ਦਾ ਵੇਖਣਾ ਚਾਹੀਦਾ ਵੀ ਕਿੱਥੋਂ ਇਹ ਚੱਲੀ, ਕਿੱਥੋਂ ਕਿਹਨੇ ਪਾਈ, ਔਰ ਉਹਨੂੰ ਸਖਤ ਤੋਂ ਸਜ਼ਾ ਜਿਹੜੀ ਆ ਉਹ ਸਜ਼ਾ ਦੇਣੀ ਚਾਹੀਦੀ ਹੈ ਜੀ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਇੱਕ ਪੈਨਿਕ ਦਾ ਜਿਹੜਾ ਮਾਹੌਲ ਬਣਦਾ ਪਿਆ ਉਹ ਨਾ?
ਸੰਗਤ ਨੂੰ ਇਹੋ ਹੀ ਅਪੀਲ ਆ ਕਿ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ, ਦਰਸ਼ਨ ਕਰੋ, ਦੀਦਾਰੇ ਕਰੋ ਇੱਥੋਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹੋ ਜਿਹੀਆਂ ਅਫਵਾਹਾਂ ਤੋਂ ਬਚ ਕੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੈਂ ਹਜੇ ਤੱਕ ਤਾਂ ਕੋਈ ਅਸਰ ਨਹੀਂ ਦੇਖਿਆ। ਜਿਵੇਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੰਗਤ ਆਉਂਦੀ ਹੈ, ਉਸੇ ਭਾਵਨਾ ਨਾਲ ਹੁਣ ਵੀ ਆ ਰਹੀ ਹੈ ਤੇ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ, ਪੁਲਿਸ ਆਪਣਾ ਪ੍ਰਸ਼ਾਸਨ ਕੰਮ ਕਰ ਰਿਹਾ। ਸਾਨੂੰ ਇਦਾਂ ਦਾ ਲੱਗਿਆ ਨਹੀਂ। ਹਾਂ, ਪਰ ਅੱਜ ਸਿਕਿਉਰਿਟੀ ਥੋੜੀ ਜ਼ਿਆਦਾ ਲੱਗੀ ਅੱਗੇ ਨਾਲੋਂ, ਬਟ ਉਹ ਕੋਈ ਇਦਾਂ ਦੀ ਗੱਲ ਨਹੀਂ ਲੱਗੀ ਡਰਾਵਨੀ ਜਿਹਦੇ ਨਾਲ ਕਿ ਸੰਗਤ ਦੇ ਵਿੱਚ ਪੈਨਿਕ ਦੀ ਭਾਵਨਾ ਪ੍ਰ- ਪ੍ਰਗਟ ਹੋਵੇ।
ਲੱਗਦਾ ਕਿ ਗੁਰੂ ਘਰ ਲੰਗਰ ਉੱਤੇ ਚੱਲ ਰਿਹਾ, ਸੇਵਾ ਉਹਦਾ ਚੱਲ ਰਹੀ ਹੈ।
ਹਾਂ, ਬਿਲਕੁਲ ਉਦਾਂ ਹੀ ਚੱਲ ਰਿਹਾ, ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਿਲਕੁਲ ਉਦਾਂ ਹੀ ਸੰਗਤ ਆ ਰਹੀ ਹੈ, ਉਦਾਂ ਹੀ ਉਤਸ਼ਾਹ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ।
ਲੱਗਦਾ ਕਿ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ, ਉਹਨਾਂ ਦੇ ਉੱਤੇ ਨਕੇਲ ਕੱਸਣੀ ਚਾਹੀਦੀ ਪ੍ਰਸ਼ਾਸਨ ਨੂੰ।
ਹਾਂ ਭਾਜੀ, ਇਹ ਪ੍ਰਸ਼ਾਸਨ ਦਾ ਕੰਮ ਆ, ਕਿਉਂਕਿ ਜੇ ਕਿਸ ਕੋਈ ਮੇਲ ਕਰਦਾ ਜਾਂ ਕੁਝ ਕਰਦਾ, ਸਾਈਬਰ ਕ੍ਰਾਈਮ ਦਾ ਕੰਮ ਆ। ਅੱਜ ਕੱਲ ਕੀ ਨਹੀਂ ਹੈ, ਟੈਕਨੋਲੋਜੀ ਨਾਲ ਹਰ ਕੋਈ ਫੜਿਆ ਜਾਂਦਾ। ਫੜ ਕੇ ਸਮਾਂ ਸੰਗਤ ਦੇ ਮੂਹਰੇ ਪੇਸ਼ ਕੀਤਾ ਜਾਵੇ ਕਿ ਇਹ ਬੰਦਾ ਇਦਾਂ ਦੀਆਂ ਅਫਵਾਹਾਂ ਫੈਲਾ ਰਿਹਾ ਵਾ। ਇਹਦਾ ਇਹ ਇਸ ਚੀਜ਼ ਦਾ ਅਸਰ ਦੂਜਿਆਂ ਤੇ ਵੀ ਪਊਗਾ ਜਿਹੜੇ ਗਾਹਾਂ ਨੂੰ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਨਗੇ।
ਠੀਕ ਹੈ ਜੀ,
ਬਿਲਕੁਲ ਓਕੇ ਹੈ ਜੀ, ਕੋਈ ਪ੍ਰੋਬਲਮ ਨਹੀਂ।